ਤੋਂ ਪਹਿਲਾਂ ਤੇ ਤੁਹਾਡੇ ਚੈਨਲ ਦਾ, ਮੀਡੀਆ ਦਾ ਧੰਨਵਾਦ ਕਰਦਾ ਤੇ ਆਪਣੇ ਬੱਚਿਆਂ ਦਾ, ਯੂਥ ਦਾ ਇਸ ਕਰਕੇ ਧੰਨਵਾਦ ਕਰਦਾ ਕਿ ਇਹਨਾਂ ਨੇ ਮੈਨੂੰ ਇਹ ਕਿਹਾ ਵੀ ਅਸੀਂ ਸਰਪੰਚ ਸਾਹਿਬ ਜਾਂ ਚਾਚਾ ਜੀ, ਅਸੀਂ ਖੇਡਣਾ ਚਾਹੁੰਦੇ ਹਾਂ ਤੇ ਸਾਡੇ ਕੋਲ ਸਮਾਨ ਨਹੀਂ ਹੈਗਾ। ਇਹਨਾਂ ਨਾਲ ਮੇਰਾ ਲੰਬੇ ਚਿਰ ਤੋਂ ਲੈ ਕੇ ਕਈ ਵਾਅਦੇ ਚੱਲਦੇ ਆਉਂਦੇ ਸੀ, ਜਿਸ ਤਰ੍ਹਾਂ ਕਹਿ ਲਈਏ ਸ਼ਹੀਦ ਭਗਤ ਸਿੰਘ ਦੇ ਸ਼ਹੀਦੀ ਦਿਨ ਦੇ ਉੱਤੇ ਟੂਰਨਾਮੈਂਟ ਕਰਾਈ ਜਾਂਦੀ ਆ, ਉਹਦੇ ਵਿੱਚ ਵੀ ਮੈਂ ਇਹਨਾਂ ਨੂੰ ਕਿਹਾ ਸੀ, ਮੈਂ ਕਿਹਾ ਜੇ ਆਪਣੀ ਪੰਚਾਇਤ ਬਣਦੀ ਹੈ ਤੇ ਆਪਾਂ ਤੁਹਾਨੂੰ ਇਹ ਟੂਰਨਾਮੈਂਟ ਦਾ ਵੀ ਕਾਫੀ ਸਾਰਾ ਖਰਚਾ ਜਿਹੜਾ ਅਸੀਂ ਚੱਕਾਂਗੇ। ਫਿਰ ਇਹਨਾਂ ਨੇ ਮੈਨੂੰ ਇੱਕ ਦੋ ਦਿਨ ਤੋਂ ਹੀ ਮੇਰੇ ਧਿਆਨ ਵਿੱਚ ਲਿਆਂਦਾ ਕਿ ਸਾਨੂੰ ਕੁਝ ਚੀਜ਼ਾਂ ਚਾਹੀਦੀਆਂ ਨੇ, ਤੇ ਮੈਂ ਆਪਣੀ ਸਮੁੱਚੀ ਪੰਚਾਇਤ ਨਾਲ ਗੱਲ ਕਰਕੇ ਅੱਜ ਇਹਨਾਂ ਨੂੰ ਜਿਹੜਾ ਸਮਾਨ ਆ ਉੱਥੋਂ ਜਾ ਕੇ ਗੁਰਦਾਸਪੁਰ ਤੋਂ ਜਿਹੜੀ ਵੀ ਦੁਕਾਨ ਤੋਂ ਇਹਨਾਂ ਨੂੰ ਠੀਕ ਲੱਗਾ, ਉਹ ਨਾਲ ਲੈ ਕੇ ਇਹਨਾਂ ਦੀ ਮਰਜ਼ੀ ਦਾ ਇਹਨਾਂ ਨੂੰ ਲੈ ਕੇ ਦੇ ਦਿੱਤਾ, ਜੋ ਜੋ ਕੁਛ ਇਹਨਾਂ ਨੇ ਕਿਹਾ। ਤਾਂ ਮੈਨੂੰ ਇਸ ਚੀਜ਼ ਦੀ ਬੜੀ ਖੁਸ਼ੀ ਆ ਕਿ ਜਿਹੜਾ ਮੇਰੇ ਪਿੰਡ ਦਾ ਯੂਥ ਆ, ਉਹ ਕਾਫੀ ਸਾਰਾ ਖੇਡ ਵਾਲੇ ਪਾਸੇ ਨੂੰ ਮੁੜਿਆ ਆ। ਇਹਨਾਂ ਦੀਆਂ ਕਾਫੀ ਸਾਰੀ ਜਿਹੜੀ ਰੁਝਾਨ ਬਣ ਗਿਆ ਵੀ ਆਪਾਂ ਨਸ਼ਿਆਂ ਦੀ ਦਲਦਲ ਚੋਂ ਨਿਕਲੀਏ। ਤੇ ਮੈਂ ਵੀ ਇਹਨਾਂ ਨੂੰ ਕਹਿੰਦਾ ਕਿ ਜੇ ਤੁਸੀਂ ਇਸ ਪਾਸੇ ਤੋਂ ਬਾਹਰ ਨੂੰ ਨਿਕਲੋ ਤੇ ਜੋ ਪੰਚਾਇਤ ਵਾਲੇ ਪਾਸਿਓਂ ਚਾਹੀਦਾ, ਉਹ ਮੈਂ ਹਰ ਚੀਜ਼ ਇਹਨਾਂ ਨੂੰ ਮੁਹੱਈਆ ਕਰਵਾਵਾਂਗਾ। ਜੇ ਮੈਨੂੰ ਪੰਚਾਇਤ ਫੰਡ ਚੋਂ ਹੋ ਗਈ ਤਦ, ਜੇ ਨਾ ਹੋਈ ਤੇ ਮੈਂ ਆਪਣੀ ਜੇਬ ਵਿੱਚੋਂ ਵੀ ਦੇਣ ਨੂੰ ਸਹਿਮਤ ਹਾਂ ਇਹਨਾਂ ਦੇ ਨਾਲ ਵੀ ਇਹਨਾਂ ਨੂੰ ਹਰ ਇੱਕ ਚੀਜ਼ ਜਿਹੜੀ ਦਿੱਤੀ ਜਾਵੇ।
ਸਰਪੰਚ ਸਾਹਿਬ, ਜਿਮ ਵੀ ਕਹਿੰਦੇ ਚਾਲੂ ਕਰਾਤਾ, ਬੜੇ ਬੁਰੇ ਹਾਲਾਤ ਸੀ।
ਹਾਂਜੀ, ਜਿਮ ਜਿਹੜੀ ਆ ਉਹ ਕਾਫੀ ਸਮੇਂ ਤੋਂ ਬੰਦ ਪਈ ਸੀਗਾ। ਉਹ ਫਿਰ ਮੈਂ ਇੱਕ ਦਿਨ ਵੈਲਡਿੰਗ ਵਾਲੇ ਮੁੰਡੇ ਨੂੰ ਬੁਲਾਇਆ, ਹੋਰ ਕਈਆਂ ਸਾਥੀਆਂ ਦੀ ਮਦਦ ਦੇ ਨਾਲ ਉਹਨੂੰ ਚਾਲੂ ਕਰ ਦਿੱਤਾ ਗਿਆ।
ਸਰਪੰਚ ਸਾਹਿਬ, ਇੱਕ ਚੀਜ਼ ਹੋਰ ਵੇਖਣ ਜਾਈਏ, ਅੱਜ ਕੱਲ੍ਹ ਚੋਰੀਆਂ ਦਾ ਸਿਲਸਿਲਾ ਬੜਾ ਵੱਧ ਗਿਆ, ਸੋ ਪਿੰਡ 'ਚ ਕੋਈ ਸੀਸੀਟੀਵੀ ਦਾ ਕੀਤਾ ਗਿਆ ਬੰਦੋਬਸਤ ਜਾਂ?
ਮੇਰੇ ਪਿੰਡ ਵਿੱਚ ਹਰ ਤੀਜੇ ਚੌਥੇ ਦਿਨ ਦੀ ਵਿੱਥ ਦੇ ਉੱਤੇ ਕੋਈ ਨਾ ਕੋਈ ਚੋਰੀ ਹੋ ਜਾਂਦੀ ਸੀ, ਜਾਂ ਵੱਧ ਤੋਂ ਵੱਧ ਇੱਕ ਹਫ਼ਤੇ ਵਿੱਚ ਤੇ ਨਾਰਮਲ, ਫਿਰ ਵੱਡੀਆਂ ਵੱਡੀਆਂ ਚੋਰੀਆਂ ਵੀ ਹੋਣ ਲੱਗ ਪਈਆਂ। ਤਾਂ ਮੈਂ ਫਿਰ ਉਹ ਕੈਮਰੇ ਜਿਹੜੇ ਆ ਸਾਰੇ ਪਿੰਡ ਵਿੱਚ ਓਵਰਹਾਲ ਲਾ ਦਿੱਤੇ ਨੇ, ਕੈਮਰੇ ਚਾਲੂ ਆ ਔਰ ਉਹਨਾਂ ਦਾ ਜਿਹੜਾ ਸਕਰੀਨ ਦਾ ਕੰਟਰੋਲ ਆ, ਇੱਕ ਮੇਰੇ ਕੋਲ ਆ, ਇੱਕ ਡਿਪਾਰਟਮੈਂਟ ਕੋਲ ਆ, ਦੋ ਜਗ੍ਹਾ ਦੇ ਉੱਤੇ ਉਹਨਾਂ ਦਾ ਕੰਟਰੋਲ ਹੈਗਾ।
ਹੋਰ ਸਰਪੰਚ ਸਾਹਿਬ, ਕੀ ਕੀ ਕੰਮ ਕਰਾਏ ਗਏ? ਕਹਿੰਦੇ ਸੀਵਰੇਜ ਦਾ ਬੜਾ ਬੁਰਾ ਹਾਲ ਆ ਪਿੰਡ ਵਿੱਚ, ਹੁਣ ਕੀ ਹਾਲਾਤ ਨੇ?
ਜਿਹੜਾ ਸਾਡੇ ਪਿੰਡ ਦਾ ਸੀਵਰੇਜ ਹੈ ਜੀ, ਇਹ ਸਰਕਾਰ ਨੇ ਬੜਾ ਸਾਰਾ ਖਰਚਾ ਕਰਕੇ ਅੱਜ ਤੋਂ ਕੋਈ 15-16 ਸਾਲ ਪਹਿਲਾਂ ਪਾਇਆ ਸੀ। ਉਦੋਂ ਸਾਲ 2 ਸਾਲ ਚੱਲਿਆ ਤੇ ਉਸ ਤੋਂ ਬਾਅਦ ਦੇ ਵਿੱਚ ਜਿਹੜੀ ਉਸ ਵੇਲੇ ਦੀ ਪੰਚਾਇਤ ਸੀ, ਉਹ ਵੀ ਚਲਾਉਣ ਦੇ ਵਿੱਚ ਫੇਲ ਹੋ ਗਈ। ਫਿਰ ਉਹਦੇ ਬਾਅਦ ਦੇ ਵਿੱਚ ਸਰਪੰਚ ਆਇਆ, ਉਹਨੇ ਆਪਣੇ ਹੈਂਡਓਵਰ ਹੀ ਨਹੀਂ ਲਿਆ ਵੀ ਇਹ 'ਚ ਖਰਚਾ ਹੋਣਾ। ਉਹਦੇ ਫੇਰ ਪਿੱਛੇ ਤੀਜਾ ਸਰਪੰਚ ਆ ਗਿਆ, ਉਹਨੇ ਬਿਲਕੁਲ ਹੀ ਨਹੀਂ ਵੇਖਿਆ ਤੇ ਉਹ ਬੰਦ ਹੁੰਦਾ ਤੁਰਿਆ ਗਿਆ। ਤਾਂ ਮੈਨੂੰ ਇਸ ਚੀਜ਼ ਦਾ ਪਤਾ ਸੀਗਾ ਵੀ ਜੇ ਅਸੀਂ ਕਰਨਾ ਚਾਹੀਏ ਤੇ ਅਸੀਂ ਆਪਣੇ ਘਰ ਦੇ ਬਹੁਤ ਸਾਰੇ ਅੜੇ ਫਸੇ ਕੰਮ ਜਿਹੜੇ ਕਰ ਲੈਂਦੇ ਹਾਂ। ਤੇ ਇਹ ਵੀ ਪਿੰਡ ਮੇਰਾ ਹੁਣ ਘਰ ਹੀ ਆ, ਇਸ ਕਰਕੇ ਮੈਂ ਇਹਨੂੰ ਪਹਿਲ ਦਿੱਤੀ। ਤੇ ਉਹ ਸੀਵਰੇਜ ਦੇ ਕੰਮ ਦੇ ਵਿੱਚ ਖੈਰ ਮੇਰੇ 40 ਕੁ ਦਿਨ ਤੇ ਨਾਲ ਭੱਜੇ, ਖਰਚਾ ਵੀ ਆਇਆ, ਪਰ ਅੱਜ ਦੀ ਤਰੀਕ ਦੇ ਵਿੱਚ ਚੱਲ ਕੇ ਪੂਰਾ ਕੰਪਲੀਟ ਆ, ਉਹ ਆਪਣਾ ਕੰਮ ਪੂਰਾ ਕਰਨ ਡਿਆ ਸੀਵਰੇਜ ਜਿਹੜਾ।
ਆਉਣ ਵਾਲੇ ਸਮੇਂ 'ਚ ਕੀ ਕੀ ਕੁਛ ਕੀਤਾ ਜਾਵੇਗਾ ਪਿੰਡ ਵਾਸਤੇ ਜਾਂ ਨੌਜਵਾਨਾਂ ਵਾਸਤੇ?
ਵੇਖੋ ਜੀ, ਮੈਂ ਤੇ ਪਿੰਡ ਵਾਸੀਆਂ ਨੂੰ ਪਹਿਲਾਂ ਵੀ ਕਹਿੰਦਾ ਰਿਹਾ ਕਿ ਜੇ ਪੰਚਾਇਤ ਆਪਣੀ ਆਉਂਦੀ ਆ ਤੇ ਭਾਗੋਕਾਵਾਂ ਪਿੰਡ ਜਿਹੜਾ ਉਹ ਇੱਕ ਦਿਨ ਦੀ ਨਿਆਈਂ ਜਗਦਾ ਰਿਹਾ ਕਰੇਗਾ, ਜਿਹਦੇ ਵਾਸਤੇ ਤੁਸੀਂ ਹੁਣ ਆਏ ਹੋ। ਤੁਸੀਂ ਪਿੰਡ ਦਾ ਰਾਊਂਡ ਵੀ ਲਗਾ ਸਕਦੇ ਹੋ ਕਿ ਕੱਲੀ ਕੱਲੀ ਗਲੀ ਦੇ ਵਿੱਚ ਲਾਈਟਾਂ ਜਗਣ ਡੀਆਂ ਨੇ। ਉਹ ਸਾਰਾ ਪਿੰਡ ਜਿਹੜਾ, ਇਹ ਸਾਰੇ ਪਿੰਡ ਵਾਲੇ ਹੀ ਨੇ। ਮੈਂ ਕੋਈ ਇਹਨਾਂ ਦੇ ਸਾਹਮਣੇ ਇਸ ਤਰ੍ਹਾਂ ਦੀ ਕੋਈ ਗਲਤ ਬਲੱਫ ਨਹੀਂ ਮਾਰਾਂਗਾ। ਸਾਰੇ ਪਿੰਡ ਵਿੱਚ ਲਾਈਟਾਂ ਡੇਰਿਆਂ ਤੱਕ, ਔਰ ਕਿਤੇ ਵੀ ਮੈਨੂੰ ਉਮੀਦ ਆ ਕਿ ਭਾਗੋਕਾਵੇਂ ਵਿੱਚ ਹਨੇਰਾ ਨਹੀਂ ਹੈਗਾ ਇਸ ਵੇਲੇ। ਔਰ ਮੇਰੇ ਵੱਲੋਂ ਸਾਡੇ ਇੱਥੇ ਮਿਸਤਰੀ ਸਾਹਿਬ ਨੇ ਜਿਹੜੇ ਇਲੈਕਟ੍ਰੀਸ਼ਨ ਦਾ ਕੰਮ ਕਰਦੇ ਆ, ਉਹ ਮੇਰੇ ਵੱਡੇ ਭਾਈ ਸਾਹਿਬ ਵੀ ਨੇ, ਮੇਰੇ ਚਾਚਾ ਜੀ ਦੇ ਲੜਕੇ ਆ। ਉਹਨਾਂ ਨੂੰ ਮੇਰੇ ਵੱਲੋਂ ਇਹ ਓਪਨ ਆ, ਖੁੱਲ੍ਹੀ ਛੂਟ ਆ ਕਿ ਜਿੱਥੇ ਜਿੱਥੇ ਵੀ ਕੋਈ ਕਹਿੰਦਾ ਲਾਈਟ, ਉੱਥੇ ਉੱਥੇ ਦੇ ਦਿਓ। ਆਪਾਂ ਭਾਗੋਕਾਵੇਂ ਵਿੱਚ ਹਨੇਰਾ ਰਹਿਣ ਹੀ ਨਹੀਂ ਦੇਣਾ। ਤੇ ਬਾਕੀ ਮੈਂ ਜਿੱਥੇ ਵੀ ਕਿਤੇ ਜਾਂਦਾ ਹੈਗਾ, ਮੈਂ ਹਰ ਭੈਣ ਭਰਾ ਗਾੜੀ ਇਹੋ ਬੇਨਤੀ ਕਰਦਾ, ਹਰ ਜਵਾਕ ਗਾੜੀ ਇਹੋ ਬੇਨਤੀ ਕਰਦਾ ਕਿ ਤੁਸੀਂ ਜਿਹੜੇ ਲੀਡਰਾਂ ਦੇ ਘਰਾਂ ਦੇ ਵਿੱਚ ਜਾ ਕੇ ਉਹਨਾਂ ਦੇ ਦੁਆਰਿਆਂ ਦੇ ਉੱਤੇ ਫੇਰਾ ਮਾਰਦੇ ਹੋ ਇੱਕ ਐਬਾਂ ਨੂੰ ਪਾਲਣ ਵਾਸਤੇ ਵੀ ਇਹ ਜਿਹੜਾ ਲੀਡਰ ਆ ਮੇਰੀ ਮਦਦ ਕਰੂਗਾ, ਉਹਨਾਂ ਦੇ ਦੁਆਰੇ ਛੱਡੋ, 200-400, 500 ਰੁਪਏ ਦੇ ਆਦੀ ਨਾ ਹੋਵੋ, ਆਪਣੀ ਹੈਸੀਅਤ ਨੂੰ ਪਛਾਣੋ ਵੀ ਤੁਸੀਂ ਕੀ ਬਣ ਸਕਦੇ ਹੋ। ਤੁਸੀਂ ਅੰਬਰਾਂ ਦੇ ਤਾਰੇ ਤੋੜਨ ਦੀ ਹਿੰਮਤ ਰੱਖਦੇ ਹੋ। ਤੇ ਐਵੇਂ ਲੋਕਾਂ ਨੇ 100, 200, 400 ਰੁਪਈਆ ਦੇ ਕੇ ਨਾ ਤੇ ਨਸ਼ੇੜੀ ਮੁੰਡਿਆਂ ਨੂੰ ਬਣਾ ਦਿੱਤਾ ਉਹਨਾਂ ਨੇ ਤੇ ਆਪਣੇ ਬੂਹਿਆਂ ਗਾੜੀ ਖਲਿਆਰ ਛੱਡਦੇ ਆ। ਮੈਂ ਤੇ ਖਾਸ ਕਰਕੇ ਯੂਥ ਗਾੜੀ, ਕਿਉਂਕਿ ਲੀਡਰਾਂ ਨੂੰ ਜਿਹੜੀ ਬਿਮਾਰੀ ਪੈ ਗਈ ਹੁੰਦੀ ਆ, ਉਹ ਨਹੀਂ ਹਟਦੀ। ਉਹਨਾਂ ਦਾ ਤੇ ਧੰਦਾ ਹੋ ਗਿਆ ਕਿ ਦੋ ਚਾਰ ਬੰਦੇ ਆਏ ਰਹਿਣ ਇਸ ਤਰ੍ਹਾਂ ਦੇ। ਪਰ ਮੈਂ ਯੂਥ ਗਾੜੀ ਇਹ ਬੇਨਤੀ ਕਰਾਂਗਾ ਵੀ ਛੱਡੋ ਉਹਨਾਂ ਲੀਡਰਾਂ ਦਾ ਖਹਿੜਾ, ਛੱਡੋ ਉਹੋ ਜਿਹੇ ਘਟੀਆ ਕੁਆਲਿਟੀ ਨੂੰ ਜਿਹਦੇ ਨਾਲ ਤੁਹਾਡਾ ਸਟੈਂਡਰਡ ਡਾਊਨ ਜਾਣ ਡਿਆ ਆ, ਤੇ ਨਵੇਂ ਪਾਸੇ ਨੂੰ ਨਿਕਲੋ, ਆਪਣੇ ਘਰਦਿਆਂ ਦਾ ਸੋਚੋ। ਹੁਣ ਜਿਹੜੇ ਘਰ ਦੇ ਵਿੱਚ ਕੋਈ ਨਸ਼ੇੜੀ ਆ ਜਾਂਦਾ, ਉਹਦੇ ਘਰਦਿਆਂ ਦੀ ਬੁਰੀ ਹਾਲਤ ਆ, ਉਹਦੇ ਮਾਂ ਪਿਓ ਦਾ ਕੋਈ ਜੀਣਾ ਨਹੀਂ ਆ, ਨਾ ਤਾਂ ਉਹਦੇ ਤੋਂ ਕੋਈ ਉਮੀਦ ਕੀਤੀ ਜਾ ਸਕਦੀ ਆ। ਉਹ ਚਿੱਟੇ ਦਾ ਨਸ਼ਾ ਇਹੋ ਜਿਹਾ, ਚੋਰੀ ਦੀ ਆਦਤ ਇਹੋ ਜਿਹੀ ਆ ਜਿਹੜੀ ਹਟਦੀ ਨਹੀਂ ਬੰਦੇ ਦੀ ਨਾ। ਇਸ ਕਰਕੇ ਮੈਂ ਤੇ ਤੁਹਾਡੇ ਮੀਡੀਆ ਰਾਹੀਂ ਜਾਂ ਤੁਹਾਡੇ ਚੈਨਲ ਰਾਹੀਂ ਜਾਂ ਜਿਹੜੇ ਮੇਰੇ ਲਾਗੇ ਖੜ੍ਹੇ ਵੀਰ ਆ, ਇਹਨਾਂ ਰਾਹੀਂ ਮੈਂ ਇਹ ਸੰਦੇਸ਼ਾ ਦੇਣਾ ਚਾਹੁੰਦਾ ਆਪਣੇ ਪਿੰਡ ਵਾਲਿਆਂ ਨੂੰ ਵੀ ਛੱਡੋ ਇਹਨਾਂ ਚੀਜ਼ਾਂ ਨੂੰ ਤੇ ਆਪਾਂ ਇੱਕ ਸਾਫ਼ ਸੁਥਰਾ ਵਾਤਾਵਰਨ ਬਣਾਈਏ। ਇਹਨਾਂ ਦੇ ਕੋਲੋਂ ਤੁਸੀਂ ਪੁੱਛ ਸਕਦੇ ਹੋ ਕਿ ਕੀ ਭਾਗੋਕਾਵੇਂ ਦੇ ਵਿੱਚ ਆਹ 3-4 ਮਹੀਨੇ ਦੇ ਵਿੱਚ ਕੁਛ ਸੁਧਾਰ ਹੋਇਆ, ਕੋਈ ਸ਼ਾਂਤੀ ਹੋਈ ਆ, ਕੋਈ ਗਲੀਆਂ 'ਚ ਠੱਲ ਪਈ ਆ, ਕੋਈ ਅਵਾਰਾਗਰਦੀ ਰੁਕੀ ਆ? ਔਰ ਕਰ ਬਾਹਰੋਂ ਜਾਂਦੇ ਸੀ ਤੇ ਨਾਂ ਮੇਰੇ ਪਿੰਡ ਵਾਲਿਆਂ ਦਾ ਲੱਗਦਾ ਸੀ। ਮੇਰੇ ਪਿੰਡ ਵਾਲੇ ਇਸ ਤਰ੍ਹਾਂ ਦੇ ਨਹੀਂ ਆ, ਸਿਰਫ ਮੇਰੇ ਪਿੰਡ ਵਾਲੇ ਬਦਨਾਮ ਕੀਤੇ ਗਏ ਸੀ। ਤੇ ਮੈਂ ਉਹਨਾਂ ਭਰਾਵਾਂ ਦਾ ਧੰਨਵਾਦੀ ਹਾਂ, ਉਹ ਜਿੰਨਾ ਪਿੱਛੇ ਨੂੰ ਹਟਦੇ ਜਾਣ ਓਨਾ ਵਧੀਆ ਹੈ। ਉਹ ਸਾਡਾ ਸਾਥ ਦੇਣਗੇ, ਅਸੀਂ ਹੋਰ ਕੁਛ ਕਰਨ ਦੀ ਹਿੰਮਤ ਰੱਖਦੇ ਹਾਂ। ਭਾਗੋਕਾਵੇਂ 'ਚ ਪੈਸੇ ਬੜੇ ਆ। ਤੁਹਾਡੇ ਸਾਹਮਣੇ ਜਿਸ ਤਰ੍ਹਾਂ ਕਿ ਲਗਾਤਾਰ ਕੰਮ ਚੱਲਣ ਡਿਆ, ਇਹਨਾਂ ਮੁੰਡਿਆਂ ਨੇ ਵੀ ਦੱਸਿਆ, ਮੈਂ 2024 ਦੀ 7 ਜਨਵਰੀ ਤੋਂ ਕੰਮ ਚਾਲੂ ਕੀਤਾ ਸੀ। ਅੱਜ ਤੱਕ ਨਾ ਮੇਰੇ ਕੋਲ ਪੈਸੇ ਮੁੱਕੇ ਆ, ਨਾ ਮੇਰਾ ਕੋਈ ਕੰਮ ਰੁਕਿਆ ਆ। ਪ੍ਰੋਪਰ ਸਾਰੇ ਕੰਮ ਜਿਹੜੇ ਚੱਲਣ ਡੇ, ਜੋ ਕੋਈ ਕਹਿੰਦਾ ਉਹੀ ਚੱਲਣ ਡਿਆ। ਇਹੋ ਜਿਹੀ ਕੋਈ ਨਹੀਂ ਵੀ ਕਿਸੇ ਦੀ ਕੋਈ ਡਿਮਾਂਡ ਨਾ ਪੂਰੀ ਹੋਏ ਜਾਂ ਕਿਸੇ ਨੂੰ ਕੋਈ ਲਾਰਾ ਲਾਇਆ ਜਾਏ। ਮੇਰੇ ਪਿੰਡ ਦੀਆਂ ਮੜੀਆਂ ਦਾ ਹਾਲ ਬੜਾ ਖਰਾਬ ਸੀਗਾ, ਮੇਰੇ ਮੁਹੱਲੇ ਦੀਆਂ ਦਾ।
ਉੱਥੇ ਲਗਭਗ 40-45 ਟਰਾਲੀਆਂ ਮਿੱਟੀ ਦੀਆਂ ਪਾ ਕੇ ਉਹ ਵੀ ਪ੍ਰੋਪਰ ਬਰਾਬਰ ਕਰ ਦਿੱਤਾ। ਜਿਹੜੀਆਂ ਸਾਡੀਆਂ ਸੜਕਾਂ ਨੇ, ਲਿੰਕ ਰੋਡ ਆ, ਉਹਨਾਂ ਦੇ ਵਿੱਚ ਵੀ ਮਿੱਟੀ ਜਾਣ ਡਈ ਆ ਮੇਰੇ ਵੱਲੋਂ, ਕਿਉਂਕਿ ਉਹਨਾਂ ਨੂੰ ਮੈਂ ਲੋਕਾਂ ਨੂੰ ਸੜਕਾਂ ਦੇ ਨਾਲ ਲੱਗਦਿਆਂ ਵਾਲਿਆਂ ਨੂੰ ਕਹਿ ਦਿੱਤਾ, ਤੁਸੀਂ ਜਿਹੜੀਆਂ ਸੜਕਾਂ ਨੇ ਇਹ ਮੈਂ ਮਤਲਬ ਕਿ ਜਿੰਨੀ ਸੜਕ ਦਾ ਏਰੀਆ ਹੈਗਾ ਉਹ ਮੈਂ ਪੂਰਾ ਕਵਰ ਕਰ ਲੈਣਾ, ਕਿਸੇ ਨੂੰ ਕੋਈ ਇਤਰਾਜ਼ ਨਹੀਂ ਉਹਦੇ ਵਿੱਚ। ਤੇ ਅਸੀਂ ਕਰਨ ਡੇ ਹਾਂ ਬੜੇ ਆਰਾਮ ਦੇ ਨਾਲ, ਸਾਡੀ ਪੰਚਾਇਤ ਬੜੇ ਆਰਾਮ ਦੇ ਨਾਲ ਸਾਰੇ ਕੰਮ ਕਰਨ ਡਈ ਆ, ਕਿਸੇ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਬੇਵਿਸ਼ਵਾਸੀ ਨਹੀਂ ਆ, ਨਾ ਕਿਸੇ ਦੇ ਵਿੱਚ ਕੋਈ ਇਹ ਆ ਵੀ ਕਿਸੇ ਨੂੰ ਕੋਈ ਤੰਗ ਕਰਨਾ। ਜੋ ਅਸੀਂ ਕਰਨ ਡੇ ਹਾਂ ਸਾਰੇ ਪਿੰਡ ਵਾਸਤੇ ਕਰਨ ਡੇ ਹਾਂ ਔਰ ਇੱਕੋ ਹੀ ਬਰਾਬਰ, ਜਿਹੜਾ ਵੀ ਲਾਈਟਾਂ ਜਾਣ ਡੀਆਂ ਸਾਰਿਆਂ ਨੂੰ ਬਰਾਬਰ ਆ, ਜਿਹੜੇ ਮੇਰੇ ਵਿਰੋਧੀ ਵੀ ਉਹਨਾਂ ਦੇ ਬਰਾਬਰ ਹੀ ਆ, ਮੇਰਾ ਵਿਰੋਧੀ ਹੈ ਕੋਈ ਨਹੀਂ ਇਸ ਵੇਲੇ, ਪਰ ਜੇ ਕੋਈ ਆਪਣੇ ਆਪ 'ਚ ਗਿਣਦਾ ਹੋਵੇ ਤਾਂ ਉਹਨਾਂ ਦੇ ਵੀ ਬਰਾਬਰ ਆ, ਕੈਮਰੇ ਬਰਾਬਰ ਆ, ਸੀਵਰੇਜ ਸਪਲਾਈ ਬਰਾਬਰ ਆ, ਜੇ ਕੋਈ ਗਲੀਆਂ ਨਾਲੀਆਂ ਬਣਦੀਆਂ ਉਹ ਬਰਾਬਰ ਆ, ਹੈਂਡ ਪੰਪ ਲੱਗਣ ਡੇ ਆ ਉਹ ਬਰਾਬਰ ਆ। ਇਸ ਤਰ੍ਹਾਂ ਕਰਕੇ ਮੈਂ
ਪਿੰਡ ਦੇ ਵਿੱਚ ਸਰਪੰਚ ਸਾਹਿਬ ਪਾਣੀ ਦੇ ਕੁਝ ਘਰਾਂ ਦੇ ਪਾਣੀ ਦੇ ਨਿਕਾਸ ਦੀ ਵੀ ਸਮੱਸਿਆ ਸੀਗੀ, ਉਹ ਹੱਲ ਕਰ ਦਿੱਤੀ ਗਈ?
ਉਹ ਨਾ ਜੀ ਬੜੇ ਸਾਲਾਂ ਤੋਂ ਲੈ ਕੇ ਸੀਗਾ, ਉਹਨਾਂ ਦੇ ਵੱਡ ਵਡੇਰਿਆਂ ਤੋਂ ਲੈ ਕੇ ਹੀ, ਪਰ ਕੋਈ ਵੀ ਸਰਪੰਚ ਉੱਥੇ ਜਾ ਕੇ ਨਾ ਬਾਹਾਂ ਖੜੀਆਂ ਕਰ ਜਾਂਦਾ ਸੀ, ਕਿਉਂਕਿ ਸਿਸਟਮ ਨੂੰ ਸਮਝਦੇ ਨਹੀਂ ਸੀ, ਆਪਣੇ ਹੱਥ ਲਬੇੜਦੇ ਨਹੀਂ ਸੀ। ਇਹਨਾਂ ਆ ਮੇਰੇ ਪਿੰਡ ਵਾਲੇ ਸਾਰੇ ਖੜੇ ਆ, ਮੇਰੇ ਹੱਥਾਂ ਦੇ ਵਿੱਚ ਸਾਰੇ ਪਿੰਡ ਦਾ ਕਹਿ ਲਓ ਕਿ ਗੰਦੇ ਤੋਂ ਗੰਦੇ ਗੰਦ। ਉਹ ਘਰਾਂ ਦੀ ਡਿਮਾਂਡ ਸੀਗਾ ਕਿ ਜਿਹੜਾ ਸਾਡਾ ਪਾਣੀ ਆ ਉਹ ਕਿਸੇ ਪਾਸੇ ਨੂੰ ਕੱਢਿਆ ਜਾਏ, ਪਰ ਉਹ ਬੜਾ ਸਖਤ ਕੰਮ ਸੀ, ਉਹਦਾ ਨਿਕਾਸ ਕਿਤੇ ਵੀ ਨਹੀਂ ਬਣਦਾ। ਫਿਰ ਅਸੀਂ ਜਿਹੜਾ ਸੀਵਰੇਜ ਚਲਾ ਕੇ ਉਹਦਾ ਪਾਣੀ ਹੁਣ ਸੀਵਰੇਜ ਚਾਲੂ ਕਰ ਦਿੱਤਾ, ਉਹ ਠੀਕ ਆ, ਉਹਨਾਂ ਦਾ ਪਾਣੀ ਚੱਲਣ ਡਿਆ ਬੜੇ ਆਰਾਮ ਨਾਲ।
ਖੁਸ਼ ਨੇ ਹੁਣ ਸਾਰੇ ਪਿੰਡ ਵਾਲੇ?
ਹਾਂ, ਉਹ ਸਾਰੇ ਖੁਸ਼ ਆ, ਇਸ ਵੇਲੇ ਕਿਸੇ ਦੀ ਕੋਈ ਇੱਦਾਂ ਦੀ ਕੰਪਲੇਂਟ ਨਹੀਂ ਆ। ਹਾਂਜੀ, ਬਾਕੀ ਸਾਡੇ ਪਿੰਡ ਦੇ ਵਿੱਚ ਟੂਰਨਾਮੈਂਟ ਜਿਹੜਾ ਉਹ 22 ਤੇ 23 ਮਾਰਚ ਨੂੰ ਕੀਤਾ ਜਾਏਗਾ। ਉਹਦੇ ਵਿੱਚ ਪੰਚਾਇਤ ਵੀ ਯੋਗਦਾਨ ਪਾਏਗੀ, ਜੋ ਕਿ ਪਹਿਲਾਂ ਨਹੀਂ ਕੀਤਾ ਜਾਂਦਾ ਸਰਪੰਚਾਂ ਵੱਲੋਂ। ਜੋ ਸਾਡੇ ਕੋਲ ਵੱਧ ਤੋਂ ਵੱਧ ਪਏਗਾ ਯੋਗਦਾਨ ਪਾਵਾਂਗੇ ਤੇ ਸਾਨੂੰ ਕ੍ਰਿਕਟ ਦਾ ਟੂਰਨਾਮੈਂਟ ਕਰਾਇਆ ਜਾਏਗਾ। ਅਸੀਂ ਤੁਹਾਨੂੰ ਅੱਜ ਹੀ ਉਹਦੇ ਵਾਸਤੇ ਨਿਉਂਦਾ ਦੇ ਦਿੰਦੇ ਹਾਂ। ਸਾਡੇ ਕੋਲ ਉਸ ਪ੍ਰੋਗਰਾਮ ਦੇ ਵਿੱਚ ਆ ਕੇ ਤੇ ਜ਼ਰੂਰ ਸਾਡੀ ਜਿਹੜੀ ਗਰਾਊਂਡ ਦੀ ਆ ਉਹ ਕਹਿ ਲਓ ਦਿਲ ਨੂੰ ਖਿੱਚਵੀਂ ਖੇਡ ਦਾ ਮੈਦਾਨ, ਉਹਨੂੰ ਕਵਰ ਕਰਿਓ। ਹਾਂਜੀ।